ਪਹਿਲਾਂ ਤਾਂ ਜੀ ਤੁਹਾਡੇ ਪ੍ਰੈਸ ਕਲੱਬ ਦਾ ਸਾਰਿਆਂ ਦਾ, ਪ੍ਰਿੰਟ ਮੀਡੀਆ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। ਵਧਾਈ ਦੇ ਪਾਤਰ ਨੇ ਠਾਕੁਰ ਸਾਹਿਬ, ਅਨਿਲ ਠਾਕੁਰ ਜੀ, ਸਾਡੇ ਜਿਹੜੇ ਟ੍ਰੇਡ ਦੇ ਪ੍ਰਧਾਨ ਨੇ। ਇਹਨਾਂ ਦੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਮੀਟਿੰਗਾਂ ਜਾ ਜਾ ਕੇ ਵਪਾਰੀਆਂ ਨਾਲ ਕੀਤੀਆਂ, ਉਹਨਾਂ ਦੀ ਜੋ ਡਿਮਾਂਡ ਸੀ, ਜੋ ਉਹਨਾਂ ਦੀ ਤਕਲੀਫ ਸੀ, ਉਹਨਾਂ ਨੇ ਇੱਕ ਨੋਟ ਆਊਟ ਕਰਕੇ ਸਾਡੇ ਸੀਐਮ ਸਾਹਿਬ ਕੋਲੇ ਤੇ ਚੀਮਾ ਜੀ ਕੋਲੇ ਉਹ ਦੇਖਿਆ ਵੀ ਵਪਾਰੀਆਂ ਦਾ ਆਹ ਪੁਰਾਣਾ ਦਰਦ ਹੈ, ਜਿਹੜਾ ਅਸੀਂ ਇਲੈਕਸ਼ਨਾਂ ਵੇਲੇ ਵਾਅਦਾ ਵੀ ਕੀਤਾ ਸੀ ਵਪਾਰੀਆਂ ਨਾਲ। ਤਾਂ ਜਿੰਨੇ ਉਹਨਾਂ ਦੇ ਪੁਰਾਣੇ ਵੈਟ ਦੇ ਪੈਂਡਿੰਗ ਕੇਸ ਸੀ, ਜਿਹਦੇ ਕਰਕੇ ਵਪਾਰੀ ਡਿਫਾਲਟਰ ਹੁੰਦਾ ਸੀ। ਦੇਖੋ, ਇੱਕ ਵਪਾਰੀ ਕਿਸੇ ਵੀ ਸਟੇਟ ਦਾ ਜਾਂ ਕਿਸੇ ਵੀ ਨੇਸ਼ਨ ਦਾ ਇੱਕ ਰੀੜ੍ਹ ਦੀ ਹੱਡੀ ਹੁੰਦਾ ਹੈ, ਜਿਹਨੇ ਗੌਰਮੈਂਟ ਨੂੰ ਟੈਕਸ ਦੇ ਕੇ, ਵਿਆਜ ਦੇ ਕੇ ਜਾਂ ਦੇ ਕੇ ਉਹਨੇ ਆਪਦਾ ਬਿਜ਼ਨਸ ਚਲਾਉਣਾ। ਜੇ ਸਾਡੇ ਬਿਜ਼ਨਸ ਹੀ ਵਪਾਰੀ ਬੰਦ ਹੋ ਗਏ ਤਾਂ ਗੌਰਮੈਂਟ ਨੂੰ ਟੈਕਸ ਕਿੱਥੋਂ ਆਊਗਾ? ਬੇਸ਼ੱਕ ਉਹ ਪੁਰਾਣੇ ਕੇਸ ਸੀ, ਪਰ ਉਹ ਨਾ ਤਾਂ ਸਾਡਾ ਵਪਾਰੀ ਇਹ ਚਾਹੁੰਦਾ ਵੀ ਮੈਂ ਡਿਫਾਲਟਰ ਹੋਵਾਂ। ਤਾਂ ਬੜੀ ਸੰਜੀਦਗੀ ਨਾਲ ਗੌਰਮੈਂਟ ਨੇ ਪਹਿਲਾਂ OTS ਲਿਆਂਦੀਆਂ। ਉਹਦੇ ਵਿੱਚ ਜਿਵੇਂ ਠਾਕੁਰ ਸਾਹਿਬ ਨੇ ਦੱਸਿਆ, 92% ਲੋਕ ਕਵਰ ਹੋ ਗਏ ਸੀ, ਪਰ ਉਹ 1 ਕਰੋੜ ਤੱਕ ਦੀਆਂ ਸੀਗੀਆਂ। ਕੁਝ ਬੰਦੇ ਸੀ ਜਿਹੜੇ ਵੱਡੇ ਅਮਾਉਂਟ ਸੀ, ਜਿਵੇਂ 1 ਤੋਂ 25 ਕਰੋੜ, 25 ਕਰੋੜ ਤੋਂ ਵੀ ਉੱਪਰ ਦੇ ਜਿਹੜੇ ਸੀਗੇ, ਤਾਂ ਇੱਕ ਕੁਆਟਰ ਵੀ ਰਹਿ ਗਿਆ ਸੀ ਵਿੱਚ। ਤਾਂ ਜਦੋਂ ਠਾਕੁਰ ਸਾਹਿਬ ਨੂੰ ਦੁਬਾਰਾ ਉਹ ਮੀਟਿੰਗਾਂ ਦੇ ਵਿੱਚ ਪਤਾ ਲੱਗਿਆ ਵੀ ਆਹ ਚੀਜ਼ ਰਹਿ ਗਈ, ਇਹਨਾਂ ਨੇ ਦੁਬਾਰਾ ਆਪਦਾ ਪੂਰਾ ਪਲਾਨ ਲੈ ਕੇ ਮੀਟਿੰਗ ਕੀਤੀ ਚੀਮਾ ਜੀ ਨਾਲ, ਸੀਐਮ ਸਾਹਿਬ ਨਾਲ, ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਤੇ ਉਹ ਵੀ ਸਾਡੇ ਕੋਲ ਆ ਗਈ। ਜਿਹੜੇ ਵਪਾਰੀ ਰਹਿੰਦੇ ਸੀ, ਉਹਦੇ ਵਿੱਚੋਂ ਜੋ ਵੀ ਆਪਦਾ ਬਿਜ਼ਨਸ ਨੂੰ ਦੁਬਾਰਾ ਖੜ੍ਹਾ ਕਰਨਾ ਚਾਹੁੰਦੇ ਨੇ, ਡਿਊ ਟੂ ਇਹ ਵੈਟ ਦੀਆਂ ਪ੍ਰੋਬਲਮਸ ਕਰਕੇ ਬੰਦ ਕਰੀ ਬੈਠੇ ਸੀ ਇੰਡਸਟਰੀ, ਤਾਂ ਉਹਨਾਂ ਵਾਸਤੇ ਦੀਵਾਲੀ ਦਾ ਇੱਕ ਬਹੁਤ ਵੱਡਾ ਤੋਹਫਾ ਹੈ। ਤਾਂ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਰੇ ਵਪਾਰੀ ਜਿੰਨੇ ਵੀ ਹੈਗੇ ਇਹਦਾ ਫਾਇਦਾ ਲੈਣ, ਆਪਦੀ ਇੰਡਸਟਰੀ ਦੁਬਾਰਾ ਚਾਲੂ ਕਰਨ। ਉਹਦੇ ਨਾਲ ਜਿੱਥੇ ਰੁਜ਼ਗਾਰ ਮਿਲੂਗਾ, ਉੱਥੇ ਪੰਜਾਬ ਦੀ ਅਰਥ ਵਿਵਸਥਾ ਨੂੰ ਵੀ ਹੁੰਗਾਰਾ ਮਿਲੂਗਾ। ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਦਾ, ਚਾਹੇ ਸਾਡੇ ਸੀਐਮ ਸਾਹਿਬ ਨੇ, ਚਾਹੇ ਕੇਜਰੀਵਾਲ ਸਾਹਿਬ ਨੇ, ਚਾਹੇ ਚੀਮਾ ਜੀ ਨੇ, ਠਾਕੁਰ ਜੀ ਨੇ, ਲੋਅਰ ਲੈਵਲ ਤੋਂ ਲੈ ਕੇ ਇਹਨੂੰ ਉੱਪਰ ਤੱਕ ਲੈ ਕੇ ਗਏ। ਉਹਨਾਂ ਨੇ ਇਹਦੀ ਪਾਲਿਸੀ ਬਣਾਈ ਗਰਾਊਂਡ ਲੈਵਲ ਤੇ ਆ ਕੇ, ਉਹ ਪਾਲਿਸੀ ਅੱਜ ਤੁਹਾਡੇ ਸਾਹਮਣੇ ਹੈ। ਵਪਾਰੀਆਂ ਲਈ ਬੜਾ ਵੱਡਾ ਤੋਹਫਾ ਹੈ ਦੀਵਾਲੀ ਦਾ। ਤੇ ਅਸੀਂ ਤਾਂ ਰਿਕੁਐਸਟ ਕਰਦੇ ਹਾਂ ਸਾਰੇ ਵਪਾਰੀਆਂ ਨੂੰ ਕਿ ਦੇਖੋ, ਇਹਦੇ ਨਾਲ ਜੇ ਤੁਹਾਡੇ ਜਿੰਨੇ ਵੀ ਤੁਹਾਡੇ ਸਮੱਸਿਆ ਨੇ ਸੋਲਵ ਹੁੰਦੀਆਂ ਨੇ, ਜੇ ਫਿਰ ਵੀ ਕੋਈ ਰਹੂਗੀ ਤਾਂ ਅਸੀਂ ਹਮੇਸ਼ਾ ਤਤਪਰ ਹਾਂ। ਠਾਕੁਰ ਸਾਹਿਬ ਦੇ ਅੰਡਰ ਜਿਹੜੀ ਟੀਮ ਸਾਡੀ ਪੰਜਾਬ ਦੀ, ਸਾਡੀ ਡੇਲੀ ਮੀਟਿੰਗ ਹੋ ਕੇ ਡੇਲੀ ਅਸੀਂ ਕੌਮ ਕਾਲ ਤੇ ਮੀਟਿੰਗ ਕਰਦੇ ਹਾਂ। ਸਾਰੇ ਪੰਜਾਬ ਦੇ ਵਪਾਰੀ ਜਿਹੜੇ ਉਹਨਾਂ ਦੇ ਮੁੱਦੇ ਆ, ਉਹਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਰਕਾਰ ਤੱਕ ਲੈ ਕੇ ਜਾਈਏ ਤੇ ਸਰਕਾਰ ਉਹਨਾਂ ਨੂੰ ਹੱਲ ਕਰੇ।
ਵੀ ਤੁਹਾਨੂੰ ਮਾਨ ਸਰਕਾਰ ਵੇਲੇ ਸ਼ੈਲਰਾਂ ਨੂੰ ਕੀ ਬੈਨੀਫਿਟ ਮਿਲੇ ਹੈ, ਕਿਹੜੇ ਕਿਹੜੇ ਬੈਨੀਫਿਟ ਮਿਲੇ ਹੈ?
ਇਹ ਸਰ, ਜਿਹੜੀ OTS scheme ਲੈ ਕੇ ਆਈ ਹੈ ਮਾਨ ਸਰਕਾਰ ਜੀ, ਉਹਦਾ ਇੰਡਸਟਰੀ ਨੂੰ ਸਾਡੀ ਨੂੰ ਕਾਫੀ ਫਾਇਦਾ ਹੋਣਾ ਹੈ। ਕਾਫੀ ਸਾਡੀ ਇੰਡਸਟਰੀ ਜਿਹੜੀ ਡਿਫਾਲਟਰ ਹੋਈ ਸੀ 2008-9 ਚ, ਇੱਕ ਝੋਨੇ ਦੀ ਵੈਰਾਈਟੀ ਆਈ ਸੀਗੀ PAU 201, ਉਹਦੇ 'ਚ ਜਿਹੜਾ ਡੈਮੇਜ ਡਿਸਕਲਰ ਦੀ ਮਾਤਰਾ ਜ਼ਿਆਦਾ ਸੀ, ਉਹ ਸਾਡੇ ਜਿਹੜੇ ਮਿਲਰ ਸੀ ਉਹਦਾ ਰਾਈਸ ਡਿਲੀਵਰ ਨਹੀਂ ਕਰ ਸਕੇ ਵਿਦਇਨ ਜਿਹੜਾ ਟਾਈਮ ਪੀਰੀਅਡ ਸੀ, ਉਹਦੇ ਦੌਰਾਨ ਰਾਈਸ ਡਿਲੀਵਰ ਨਹੀਂ ਕਰ ਸਕੇ। ਇਸ ਕਰਕੇ ਉਹ ਮਿੱਲਾਂ ਡਿਫਾਲਟਰ ਹੋ ਗਈਆਂ ਸੀਗੀਆਂ, ਉਹ ਅੱਜ ਤੱਕ ਬੰਦ ਪਈਆਂ ਸੀ। ਉਹੋ ਜਿਹੀਆਂ ਕਈ ਮਿੱਲਾਂ ਹੁਣ ਇਹ OTS scheme ਨਾਲ ਚੱਲ ਪੈਣਗੀਆਂ। ਇਹਦੇ 'ਚ ਵਿਆਜ ਦੀ ਵੀ ਕਾਫੀ ਬੈਨੀਫਿਟ ਦਿੱਤਾ ਸਰਕਾਰ ਨੇ। ਵੈਸੇ ਤਾਂ ਸਰਕਾਰਾਂ 18, 28, 28% ਵਿਆਜ ਲੈਂਦੀਆਂ। ਇਸ ਪਾਲਿਸੀ ਦੇ ਤਹਿਤ ਮੈਕਸੀਮਮ ਜਿਹੜੀ ਵਿਆਜ ਦੀ ਦਰ ਹੈ ਉਹ 9% ਲੈਣੀ ਹੈ, ਇਸ ਤੋਂ ਜ਼ਿਆਦਾ ਨਹੀਂ ਲੈਣੀ। ਉਹ ਕਾਫੀ ਰਾਹਤ ਹੈ।
ਤੇ ਜਿਹੜੇ ਮਿਲਰ ਨੇ ਕਿਸੇ ਨੇ ਕੋਈ ਪੈਸੇ ਭਰਨ ਵਾਲੇ ਸੀਗੇ, ਉਹਨਾਂ ਨੂੰ ਵੀ ਇੱਕ ਫਿਕਸ ਅਮਾਉਂਟ ਦੇਣ ਖਾਤਰ ਕਿਹਾ ਹੈ। ਜੇ ਉਹ ਮਿਲਰ ਚਾਵੇ ਜਾਂ ਮਿੱਲ ਚਲਾਉਣਾ ਚਾਹੁੰਦਾ ਹੈ, 15 ਸਾਲਾਂ ਤੋਂ ਬੰਦ ਪਈ ਮਿੱਲ ਉਹ ਹੁਣ ਚਲਾਉਣ ਦੇ ਯੋਗ ਹੋ ਗਿਆ। ਇਸ ਕਰਕੇ ਮਿਲਰ ਇਸ ਸਕੀਮ ਦਾ ਬੈਨੀਫਿਟ ਲੈਣਾ ਚਾਹੁੰਦੇ ਹੈ। ਬਠਿੰਡੇ ਜ਼ਿਲ੍ਹੇ ਦੇ ਲਗਭਗ 35 ਮਿੱਲਾਂ ਡਿਫਾਲਟਰ ਸੀਗੀਆਂ, ਜਿਹਦੇ ਚੋਂ ਇਸ ਪਾਲਿਸੀ ਦੇ ਤਹਿਤ 8 ਮਿੱਲਾਂ ਨੇ ਫੂਡ ਸਪਲਾਈ ਵਿਭਾਗ 'ਚ ਅਪਲਾਈ ਕਰਤਾ। ਜੇ ਉਹ ਇਹ ਪੇਮੈਂਟ ਭਰ ਦਿੰਦੇ ਹੈ ਤਾਂ ਹੋ ਸਕਦਾ ਵੀ ਇਸ ਸੀਜ਼ਨ ਹੀ ਉਹਨਾਂ ਦੇ ਝੋਨੇ ਦੀ ਸਟੋਰੇਜ ਹੋ ਜੇ ਤੇ ਬੰਦ ਪਈਆਂ ਮਿੱਲਾਂ ਚੱਲ ਪੈਣ। ਜਿਹੜੀ ਪੰਜਾਬ ਸਰਕਾਰ ਦੀ ਤੇ ਅਨਿਲ ਠਾਕਰ ਜੀਆਂ ਦੀ ਜਾਂ ਸਾਡੇ ਫੂਡ ਸਪਲਾਈ ਵਿਭਾਗ ਦੇ ਅਫਸਰ ਹੈ, ਜਿਵੇਂ ਸੈਕਟਰੀ ਫੂਡ ਹੈ ਜਾਂ ਡਾਇਰੈਕਟਰ ਫੂਡ ਹੈ, ਉਹਨਾਂ ਦੀ ਵਪਾਰੀਆਂ ਪ੍ਰਤੀ ਸੰਜੀਦਗੀ ਦਾ ਪਤਾ ਲੱਗਦਾ ਵੀ ਉਹ ਇੰਡਸਟਰੀ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹੈ। ਸਾਡੀ ਇੰਡਸਟਰੀ ਦਾ ਇਹਦੇ 'ਚ ਕਾਫੀ ਬੈਨੀਫਿਟ ਹੋਣਾ ਹੈ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਤੁਹਾਨੂੰ ਕੀ ਬੈਨੀਫਿਟ ਹੋਇਆ ਇਸ ਪਾਲਿਸੀ
ਸਰ, ਸਾਨੂੰ ਬੈਨੀਫਿਟ ਪਰਸਨਲੀ ਨਹੀਂ ਹੋਣਾ, ਜਿਹੜੀਆਂ ਮਿੱਲਾਂ ਡਿਫਾਲਟਰ ਹੈ ਉਹਨਾਂ ਨੂੰ ਬੈਨੀਫਿਟ ਹੋਣਾ। ਉਹ ਲਗਭਗ 35 ਮਿੱਲਾਂ ਹੈ। ਉਹ ਜੇ ਫਰਜ਼ ਕਰੋ ਉਹਨਾਂ ਦਾ ਲੱਖ ਰੁਪਇਆ ਸੀ 2008-9 ਚ ਭਰਨ ਵਾਲਾ, ਤਾਂ ਉਹਨਾਂ ਤੋਂ ਆਪਾਂ 10 ਲੱਖ ਮੰਗ ਰਹੀ ਸੀ ਸਰਕਾਰ। ਅੱਜ ਉਹਨਾਂ ਨੂੰ ਲਗਭਗ 1.5 ਲੱਖ ਰੁਪਇਆ ਹੋਰ ਭਰ ਕੇ ਇੱਕ ਵਾਰੀ ਉਹਨਾਂ ਦੀ ਮਿੱਲ ਚੱਲਦੀ ਹੋ ਗਈ। ਇਹ ਫਾਰ ਐਗਜ਼ਾਮਪਲ ਹੈ, ਇਹ ਨਹੀਂ ਵੀ ਕੋਈ ਮੈਂ ਫਿਗਰ ਮੈਂ ਤੈਅ ਕਰਤੀ ਵੀ ਇੰਨੀ ਭਰ ਕੇ ਸਰ ਜੂਗਾ। ਜੇ ਕਿਸੇ ਬੰਦੇ ਨੇ ਲੱਖ ਦੇਣਾ ਸੀ ਤਾਂ ਉਹਨੂੰ ਡੇਢ ਭਰ ਕੇ ਅੱਜ ਇੱਕ ਵਾਰੀ ਉਹਦੀ ਮਿੱਲ ਚੱਲਦੀ ਹੋ ਗਈ। ਇਹ ਸਾਰੇ ਪੰਜਾਬ ਦੀਆਂ ਡਿਫਾਲਟਰ ਮਿੱਲਾਂ ਦੀ ਲਾਗੂ ਹੋਣਾ, ਇਕੱਲੇ ਮੇਰੇ ਤੇ ਨਹੀਂ ਲਾਗੂ ਹੋਣਾ।
ਆਪਣੇ ਬਠਿੰਡੇ ਜ਼ਿਲ੍ਹੇ 'ਚ ਕਿੰਨੇ ਸ਼ੈਲਰ ਹੈ ਟੋਟਲ?
ਸਾਢੇ ਕੁ 500 ਸ਼ੈਲਰ ਹੈ।
ਜਿਹਦੇ 'ਚ 35 ਡਿਫਾਲਟਰ ਸੀ?
35 ਡਿਫਾਲਟਰ ਸੀ ਔਰ ਪੇਮੈਂਟ ਪੁਰਾਣੀ ਭਰਨ ਕਰਕੇ, ਨਾ ਭਰਨ ਕਰਕੇ ਡਿਫਾਲਟਰ ਸੀ।
ਇਹ ਕਦੋਂ ਕਦੋਂ ਡਿਫਾਲਟਰ ਸੀ ਸਾਰੇ?
2008-9 ਦੇ ਹੈ ਜ਼ਿਆਦਾਤਰ ਕੇਸ ਜੀ। 2008-9, 9-10 'ਚ ਇੱਕ ਵੈਰਾਈਟੀ PAU 201 ਆਈ ਸੀ, ਸਰਕਾਰ ਯੂਨੀਵਰਸਿਟੀ ਨੇ ਉਹ ਕਰੀ ਸੀ। ਉਹਦਾ ਚਾਵਲ ਲੈਣ ਤੋਂ FCI ਨੇ ਮਨਾ ਕਰਤਾ ਸੀਗਾ, ਉਸ ਕਰਕੇ 2 ਸਾਲ ਮਿਲਿੰਗ ਚੱਲਦੀ ਰਹੀ ਉਹਦੀ। ਕੁਛ ਕੁ ਬੰਦਿਆਂ ਨੇ ਤਾਂ ਔਖੇ ਸੌਖੇ ਉਦੋਂ ਰਾਈਸ ਡਿਲੀਵਰ ਕਰਤਾ, ਕਈ ਬੰਦਿਆਂ ਦੇ ਸਟੋਰੇਜ ਵਗੈਰਾ ਜ਼ਿਆਦਾ ਸੀ, ਉਹਨਾਂ ਤੋਂ ਰਾਈਸ ਡਿਲੀਵਰ ਨਹੀਂ ਹੋਇਆ, ਉਦੋਂ ਡਿਫਾਲਟਰ ਹੋ ਗਏ।
ਥੋੜਾ GST ਨਾਲ ਵੀ ਕੋਈ ਤਾਲੁਕ ਹੈ ਕੋਈ ਘਟਨਾ?
ਸਰ, ਸਾਡਾ ਜ਼ਿਆਦਾ ਰਾਈਸ ਇੰਡਸਟਰੀ ਦਾ GST ਨਾਲ ਤਾਲੁਕ ਨਹੀਂ ਹੈ, ਪਰ ਜਿੰਨਾ ਕੁ ਸਾਡਾ ਕੋਈ ਵਪਾਰੀ ਭਰਾਵਾਂ ਨਾਲ ਗੱਲ ਹੋਈ ਹੈ, GST ਨਹੀਂ, ਇਹਨਾਂ ਦਾ ਜਿਹੜਾ ਵੈਟ ਨਾਲ ਰਿਲੇਟਡ ਹੈ, ਜਿਹੜੀ OTS scheme ਹੈ, GST ਨਾਲ ਨਹੀਂ ਰਿਲੇਟਡ।
ਉਹ ਤਾਂ ਜਿਹੜੀ ਵੈਟ ਜਿਹੜੀ ਸ਼ੈਲਰ ਵਾਲਿਆਂ ਨੂੰ ਅਲੱਗ ਹੈਗੀ, ਜਿਹੜੀ ਵੈਟ ਸਕੀਮ ਉਹ ਵਪਾਰੀਆਂ ਲਈ ਤੇ ਇੰਡਸਟਰੀ 'ਚ ਜਿਹੜੇ ਡਿਸਪਿਊਟਡ ਕੇਸ ਸੀ ਜਿਹੜੇ।
ਸਾਡਾ ਨਾ ਐਗਰੋ ਬੇਸਡ ਇੰਡਸਟਰੀ ਹੈ, ਸਾਡੇ ਵਾਲੇ ਤੇ ਥੋੜਾ ਜਿਹਾ ਵੈਟ ਦੀ ਤੇ GST ਵੈਸੇ ਹੀ ਵੇਵ ਆਫ ਹੈ ਸਾਡੀ ਇੰਡਸਟਰੀ।
ਚੇਅਰਮੈਨ ਸਾਹਿਬ, ਇੱਕ ਤੁਸੀਂ ਕਹਿੰਦੇ ਸੀ ਵਪਾਰੀਆਂ ਲਈ ਬਹੁਤ ਕੁਝ ਕੀਤਾ ਜੀ। ਇੱਕ 2017 ਚ GST ਲੱਗ ਗਿਆ ਸੀ, ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਕਾਫੀ ਵੈਟ ਦੇ ਰਿਫੰਡ ਦੇ ਕੇਸ ਪੈਂਡਿੰਗ ਪਏ ਆ।
ਉਹੀ ਹੈ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਪੁਰਾਣੇ ਕੇਸਿਸ ਸੀ, 17 18 ਦਾ ਕੁਆਟਰ ਆ, ਉਹ ਇਹਦੇ 'ਚ ਹੀ ਉਹ ਹੈ। ਕੋਈ ਵੈਟ ਦੀ ਕੋਈ ਪੇਮੈਂਟਾਂ ਪੈਂਡਿੰਗ ਨਹੀਂ ਹੈਗੀਆਂ। ਜਿਹੜੇ ਡਿਸਪਿਊਟ ਕੇਸ ਸੀ, ਪੈਨਲਟੀਆਂ ਲੱਗ ਗਈ ਜਾਂ ਵੈਟ ਦੇ ਕੇ ਜਿਹੜੇ ਕੋਈ ਕੇਸਿਸ ਰਹਿੰਦੇ ਸੀ ਜਾਂ ਕੇਸ ਹੋਣ ਵਾਲੇ ਰਹਿੰਦੇ ਸੀ, ਉਹ ਪੈਂਡਿੰਗ ਸੀ ਇੱਕ ਕੁਆਟਰ ਦੇ। ਉਹ ਤੋਂ ਪਹਿਲਾਂ ਦੇ ਕੁਆਟਰ ਤੁਹਾਨੂੰ ਮੈਂ ਦੱਸਿਆ ਵੀ 92% ਲੋਕਾਂ ਨੇ ਆਪਦਾ ਲਾਭ ਉਠਾਇਆ ਤੇ ਜਿਹੜੇ 8% ਦਾ 10% ਰਹਿ ਗਏ ਸੀ, ਉਹ ਵੀ ਇਸੇ 'ਚ ਅਸੀਂ ਇਨਵੋਲਵ ਕਰਕੇ ਉਹਨਾਂ ਦਾ ਵੀ ਅਸੀਂ ਪੂਰਾ ਪੂਰਾ ਕਰਤਾ ਇਸ ਕੁਆਟਰ ਦੇ ਵਿੱਚ। ਉਸ ਦਾ ਵੀ ਜਿਹੜੇ ਰਹਿ ਗਏ ਸੀ, ਉਹ ਵੀ ਇਸ ਦਾ ਲਾਭ ਉਠਾ ਸਕਦੇ ਆ। ਜਿਹੜਾ ਕਿ ਪੁਰਾਣੇ ਜਿੰਨੇ ਕਿ ਵੈਟ ਦੇ ਕੇਸਿਸ ਸੀ, GST ਦਾ 17 ਚ ਆਇਆ, ਵੈਟ ਦੇ ਜਿੰਨੇ ਵੀ ਕੇਸ ਸੀ, ਇਹ ਸਕੀਮ ਨਾਲ ਸਾਰੇ ਉਹ ਖਤਮ ਹੋ ਜਾਣਗੇ। ਮੈਂ ਸਾਡੇ ਜ਼ੋਨ ਸੈਕਟਰੀ, ਉਹ ਵੀ ਕੁਝ ਕਹਿਣਾ ਚਾਹੁੰਦੇ ਆ ਉਹ।
ਮਾਈਕ ਦੇ ਦਿਓ ਜੀ।
ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਾਰਾ ਇੱਥੇ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਜ਼ੋਨ ਦੇ ਸੈਕਟਰੀ ਤਰਸੇਮ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਵਿਕਰਮ ਲਵਲੀ ਜੀ ਤੇ ਸਾਡੇ ਨਾਲ ਹਲਕਾ ਕੋਆਰਡੀਨੇਟਰ ਰਕੇਸ਼ ਕੇ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ੈਲਰ ਐਸੋਸੀਏਸ਼ਨ ਦੇ ਨਰਾਇਣ ਜੀ, ਉਹਨਾਂ ਨਾਲ ਸਾਰੀ ਟੀਮ, ਬਾਕੀ ਸਾਡੇ ਸਾਰੇ ਬਠਿੰਡਾ ਜ਼ਿਲ੍ਹੇ ਦੇ ਵਪਾਰੀ ਖੜ੍ਹੇ ਨੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਪ੍ਰੈਸ ਨੂੰ ਇਸ ਲਈ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਵਪਾਰੀਆਂ ਨੂੰ। ਸੀਐਮ ਭਗਵੰਤ ਮਾਨ ਜੀ ਨੇ ਔਰ ਹਰਪਾਲ ਚੀਮਾ ਜੀ ਨੇ ਇੱਕ ਦੀਵਾਲੀ ਦਾ ਜਿਹੜਾ ਤੋਹਫਾ ਦਿੱਤਾ ਹੈਗਾ ਵਪਾਰੀਆਂ ਲਈ, ਇੱਕ ਇਹ ਬਹੁਤ ਵੱਡੀ ਰਾਹਤ ਹੈ ਕਿ ਜਿਹੜੀ ਪਿਛਲੇ 70 ਸਾਲ ਦੇ ਵਿੱਚ ਜਿਹੜੀ ਪਿਛਲੀ ਸਰਕਾਰ, ਚਾਹੇ ਉਹ ਅਕਾਲੀ ਦਲ, ਕਾਂਗਰਸ, BJP ਸੀ, ਉਹਨਾਂ ਦੀ ਟਾਈਮ ਦੇ ਵਿੱਚ ਇਹ ਪਾਲਿਸੀ ਜਿਹੜੀ ਆਈ ਸੀ, ਫੇਲ ਹੋ ਚੁੱਕੀ ਸੀ। ਇਹ ਪਾਲਿਸੀ ਤੀਸਰੀ ਵਾਰ ਆਈ ਹੈਗੀ ਆ, ਜਿਹੜੀ ਕਿ ਸਕਸੈਸ ਰਹੀ ਹੈ। ਪਿਛਲੀ ਜਿਹੜੀ ਪਾਲਿਸੀ ਆਈ ਸੀ 1.5 ਸਾਲ ਪਹਿਲਾਂ, ਜਿਹੜੀ ਮੈਂ 2022 ਦੇ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਮਾਨ ਸਰਕਾਰ ਨੇ ਜਿਹੜੀ ਵਾਅਦੇ ਕੀਤੇ ਸੀ ਵਪਾਰੀਆਂ ਨਾਲ, ਜਿਹੜੀ ਕਿ ਅਸੀਂ ਵਨ ਟਾਈਮ ਸੈਟਲਮੈਂਟ ਪਾਲਿਸੀ ਲੈ ਕੇ ਆਵਾਂਗੇ, ਉਹ ਤੁਹਾਡੇ ਸਾਹਮਣੇ ਹੈਗੀ ਆ, ਧਰਾਤਲ 'ਤੇ ਹੈਗੀ ਆ। ਜਿਹੜੀ ਕਿ ਪਿਛਲੇ 1.5 ਸਾਲ ਪਹਿਲਾਂ ਜਿਹੜੀ ਪਾਲਿਸੀ ਆਈ ਸੀ, ਉਹ ਪੰਜਾਬ ਦੇ 63,000 ਵਪਾਰੀਆਂ ਨੂੰ ਲਗਭਗ ਫਾਇਦਾ ਹੋਇਆ ਸੀ। ਉਹਦੇ ਵਿੱਚ ਜਿਹੜੀ ਪਾਲਿਸੀ ਆਈ ਸੀ, 1 ਲੱਖ ਤੋਂ 1 ਕਰੋੜ ਤੱਕ ਦਾ ਜਿਹੜਾ ਪਾਲਿਸੀ ਆਈ ਸੀ, ਉਹਦੇ ਵਿੱਚ 1 ਲੱਖ ਜਿਹੜੇ 40,000 ਵਪਾਰੀ ਸੀ 1 ਲੱਖ ਦੇ ਤੱਕ ਦੇ, ਉਹਨਾਂ ਨੂੰ ਵੇਵ ਕਰ ਦਿੱਤੇ ਗਏ ਸੀ। ਜਿਹੜੇ 22-23 ਹਜ਼ਾਰ ਵਪਾਰੀ ਸੀ 1 ਕਰੋੜ ਤੱਕ ਸੀ, ਜਿਨ੍ਹਾਂ ਦੇ ਉੱਤੇ 100% ਵਿਆਜ ਤੇ 100% ਪੈਨਲਟੀ ਲੱਗੀ ਹੋਈ ਸੀ, ਉਹ ਵਿਆਜ ਤੇ ਪੈਨਲਟੀ ਮਾਫ ਕਰਕੇ 50% 1 ਕਰੋੜ ਦੇ ਵਿੱਚੋਂ ਭਰਵਾ ਦਿੱਤਾ ਗਿਆ ਸੀ। ਉਹਦੇ ਵਿੱਚੋਂ ਲਗਭਗ 90 ਤੋਂ 95% ਲੋਕਾਂ ਨੇ ਇਸ ਦਾ ਲਾਭ ਉਠਾਇਆ ਔਰ ਉਸ ਦੇ ਵਿੱਚੋਂ ਜਿਹੜੇ 8-10% ਲੋਕ ਰਹਿ ਗਏ ਸੀ, ਮੇਰੀ ਰਿਕਮੈਂਡੇਸ਼ਨ ਦੇ ਉੱਤੇ ਇਸ ਵਾਰ ਉਹ ਜਿਹੜੇ ਰਹਿ ਗਏ ਸੀ, ਉਹਨਾਂ ਨੂੰ ਵੀ ਇਸ ਪਾਲਿਸੀ ਦੇ ਵਿੱਚ ਹਿੱਸਾ ਬਣਾਇਆ ਗਿਆ। ਤਾਂ ਇਹ ਸਭ ਤੋਂ ਵੱਡੀ, ਜਿਹੜੇ ਵਪਾਰੀ ਵਿਚਾਰੇ ਰਹਿ ਗਏ ਸੀ, ਮੈਨੂੰ ਡਿਮਾਂਡ ਕਰ ਰਹੇ ਸੀ ਵੀ ਮੈਂ ਲਗਭਗ ਸਾਰੇ ਪੰਜਾਬ 'ਚ ਜਦੋਂ ਘੁੰਮ ਰਿਹਾ ਸੀ ਤੇ ਉਹ ਕਹਿੰਦੇ, ਸਰ, ਇੱਕ ਕੁਆਟਰ ਹੋਰ ਰਹਿ ਗਿਆ ਜਿਹੜਾ 17-18 ਦਾ ਹੈਗਾ, ਉਹ ਵੀ ਵੈਟ ਦਾ ਜਿਹੜਾ, ਉਹ ਵੀ ਤੁਸੀਂ ਇਸ ਨੂੰ ਪੂਰਾ ਕਰਵਾਓ। ਉਹਦੇ ਲਈ ਮੈਂ ਰਿਕਮੈਂਡੇਸ਼ਨ ਸਰਕਾਰ ਨੂੰ ਭੇਜੀ ਆ, ਸਾਡੇ ਸੀਐਮ ਭਗਵੰਤ ਮਾਨ ਜੀ ਨੂੰ, ਹਰਪਾਲ ਚੀਮਾ ਜੀ ਨੂੰ, ਜਿਹੜੀ ਕਿ ਉਹ ਰਿਕਮੈਂਡੇਸ਼ਨ ਮੰਨੀ ਗਈ। ਔਰ ਇਸ ਤੋਂ ਸਭ ਪੰਜਾਬ ਦੇ ਵਿੱਚ ਜਿਹੜੀ ਇਸ ਵਾਰੀ ਦੀਵਾਲੀ ਦਾ ਜਿਹੜਾ ਵੱਡਾ ਤੋਹਫਾ ਹੈ, ਉਹ ਦਿੱਤਾ ਸਰਕਾਰ ਨੇ, ਜਿਹਦੇ 'ਚ ਲਗਭਗ 20,000 ਵਪਾਰੀਆਂ ਨੂੰ ਇਸ ਦਾ ਫਾਇਦਾ ਹੋਊਗਾ, ਜਿਹਦੇ 'ਚ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜੇ ਵਪਾਰੀ ਹੈ, ਉਹਨਾਂ ਨੂੰ ਜਿਹੜੀ 100% ਪੈਨਲਟੀ ਤੇ ਵਿਆਜ ਮਾਫ ਹੈਗਾ ਔਰ 25% ਮੂਲ ਦਾ ਉਹਨਾਂ ਨੇ ਭਰਨਾ ਹੈਗਾ। ਜਿਹੜੇ 25 ਕਰੋੜ ਤੋਂ ਉੱਪਰ ਕੇਸਿਸ ਸੀਗਾ, ਉਹਨਾਂ ਨੇ 10% ਇਹਦਾ ਫਾਇਦਾ ਲੈ ਸਕਦੇ ਆ। ਜਿਹਦੇ ਨਾਲ ਕਿ ਲਗਭਗ ਮੈਂ ਜੇ ਦੋਨਾਂ ਦੀ ਤੁਲਨਾ ਕਰੀਏ, ਜੇ ਪਿਛਲੀ OTS ਦੀ ਤੇ ਇਸ OTS, ਲਗਭਗ 83,000 ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ ਔਰ ਜਿਹੜੇ ਪਿਛਲੇ ਰਹਿ ਗਏ ਸੀ, ਉਹ ਵੀ ਇਸ 'ਚ ਕਵਰ ਹੋ ਗਏ ਔਰ ਨਵੇਂ ਵਪਾਰੀ ਵੀ ਕਵਰ ਹੋ ਗਏ। ਮਾਨ ਸਰਕਾਰ ਦਾ ਮੰਨਣਾ ਹੈ ਵੀ ਜਿਹੜੀ ਪਾਲਿਸੀ ਹੈਗੀ, ਜਿਹੜੀ ਪੁਰਾਣੀ ਪਾਲਿਸੀ ਹੈਗੀ ਹੈ ਵੈਟ ਦੇ, ਜਿੰਨੇ ਵੀ ਸਾਡੇ ਪੰਜਾਬ ਦੇ ਵਪਾਰੀ ਹੈਗੇ ਆ, ਉਹ ਆਪਦਾ ਬਿਜ਼ਨਸ ਸੁਖਾਵਾਂ ਮਾਹੌਲ 'ਚ ਆਪਦਾ ਬਿਜ਼ਨਸ ਕਰ ਸਕਣ, ਜਿਹਦੇ ਨਾਲ ਕਿ ਵਪਾਰੀ ਹਮੇਸ਼ਾ ਕੀ ਆਪਦੇ ਨੋਟਿਸ ਦੇ ਜਦੋਂ ਵੀ ਡਿਪਾਰਟਮੈਂਟ ਵੱਲੋਂ ਨੋਟਿਸ, ਉਹਦੇ 'ਚ ਘਬਰਾਹਟ ਪੈਂਦਾ ਸੀ। ਉਸ ਘਬਰਾਹਟ ਨੂੰ ਮਾਨ ਸਰਕਾਰ ਨੇ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਨੇ ਉਸ ਨੂੰ ਦੂਰ ਕੀਤਾ ਹੈਗਾ ਔਰ ਇਹ ਦੀਵਾਲੀ ਦੇ ਵਿੱਚ ਵਪਾਰੀਆਂ ਲਈ ਇੱਕ ਬਹੁਤ ਵੱਡਾ ਤੋਹਫਾ ਹੈਗਾ ਮਾਨ ਸਰਕਾਰ ਦਾ। ਹਮੇਸ਼ਾ ਮਾਨ ਸਰਕਾਰ ਵਪਾਰੀਆਂ ਨਾਲ ਦਿਲ ਖੋਲ੍ਹ ਕੇ, ਚਾਹੇ ਉਹ ਇੰਡਸਟਰੀ ਨੂੰ ਲੈ ਕੇ, ਚਾਹੇ ਉਹ ਕਿਸੇ ਵੀ ਅਦਾਰੇ ਨੂੰ ਲੈ ਕੇ ਨਾਲ ਖੜ੍ਹੀ ਹੈ। ਸਾਡੇ ਨਾਲ ਜਿਵੇਂ ਵਪਾਰੀ ਪਿੱਛੇ ਖੜ੍ਹੇ ਆ, ਮੇਰੇ ਨਾਲ ਸਾਰੇ ਵਪਾਰੀ ਆਏ ਆ, ਸਾਡੇ ਨਾਲ ਸੈਲਰ ਐਸੋਸੀਏਸ਼ਨ ਦੇ ਵੀ ਮਾਲਿਕ ਆਏ ਹੈਗੇ ਆ। ਇਹਨਾਂ ਦੇ ਤੋਂ ਵੀ ਕੁਛ ਤੁਸੀਂ ਪੁੱਛਣਾ ਵੀ ਉਹਨਾਂ ਦੇ ਲਈ ਕੀ ਫਾਇਦਾ ਹੋਇਆ, ਜਿਹੜੇ ਕਿ ਪਿਛਲੇ 15-16 ਸਾਲਾਂ ਤੋਂ ਡਿਫਾਲਟਰ ਹੋ ਚੁੱਕੇ ਸੀ, ਸ਼ੈਲਰ ਮਾਲਿਕ ਕਈ ਬੰਦ ਹੋ ਚੁੱਕੇ ਸੀ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਇਸ ਸਰਕਾਰ ਨੇ। ਜਿਹੜੇ ਕਿ ਸਾਡੇ ਸ਼ੈਲਰ ਮਾਲਿਕ ਹੈ, ਉਹਨਾਂ ਨੇ ਅਪਲਾਈ ਵੀ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਉਹ ਇਸ ਸਾਲ ਤੋਂ ਆਪਦੇ ਸ਼ੈਲਰ ਚਲਾ ਸਕਦੇ ਹਨ। ਤੇ ਮੈਂ ਬੇਨਤੀ ਕਰੂੰਗਾ ਸ਼ੈਲਰ ਮਾਲਕ ਜਿਹੜੇ ਨਰਾਇਣ ਜੀ ਆ, ਉਹ ਥੋੜ੍ਹਾ ਜਿਹਾ ਆਪਦੇ ਸਾਡੇ।